ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਹੈਗਾ ਹੈ ਜੀ ਮੰਗਲਵਾਰ। ਬੱਚੇ ਚਲੇ ਗਏ ਆ ਦਿੱਲੀ, ਹੁਣ ਮੈਂ ਬੈਠੀ ਹਾਂ ਜੀ ਇਕੱਲੀ ਹੋਈ। ਦਿਲ ਲੱਗ ਨਹੀਂ ਰਿਹਾ ਘਰ ਵਿੱਚ ਬਿਲਕੁਲ ਵੀ, ਰੌਣਕ ਹੈ ਹੀ ਨਹੀਂ ਹੈ। ਤੇ ਰੌਣਕਾਂ ਵੀ ਬੱਚਿਆਂ ਦੇ ਨਾਲ ਹੀ ਹੁੰਦੀਆਂ ਨੇ ਘਰ ਵਿੱਚ, ਜੇ ਚਹਿਲ ਪਹਿਲ ਹੋਵੇ ਫਿਰ ਦਿਲ ਲੱਗਦਾ ਹੁੰਦਾ ਏ, ਤੇ ਬੱਚਿਆਂ ਤੋਂ ਬਿਨਾਂ ਤਾਂ ਕਿੱਥੇ ਦਿਲ ਲੱਗਦਾ ਏ। ਚ ਬਾਕੀ ਚਲੋ ਮੈਂ ਸੋਚਿਆ ਚਲੋ ਬਲੌਗ ਹੀ ਬਣਾ ਲੈਂਦੀ ਹਾਂ ਬੈਠੀ ਬੈਠੀ, ਹੋਰ ਤਾਂ ਕੋਈ ਕੰਮ ਹੈ ਨਹੀਂ ਗਾ। ਤੇ ਚਲੋ ਥੋੜ੍ਹਾ ਜਿਹਾ ਮਨ ਜਿਹਾ ਇੱਧਰ ਨੂੰ ਲੱਗ ਜਾਊਗਾ ਫਿਰ, ਮੇਰਾ ਦਿਲ ਜਿਹਾ ਲਾਉਣ ਵਾਸਤੇ। ਤੇ ਸੋਚਿਆ ਚਲੋ ਬਲੌਗ ਹੀ ਬਣਾ ਲੈਂਦੇ ਹਾਂ, ਥੋੜ੍ਹਾ ਜਿਹਾ ਮਨ ਜਿਹਾ ਇੱਧਰ ਉੱਧਰ ਹੋ ਜਾਊਗਾ। ਇਸ ਕਰਕੇ ਨਾ ਮੈਂ ਥੋੜ੍ਹਾ ਬਲੌਗ ਬਣਾਉਣ ਲੱਗੀ ਸੀ ਥੋੜ੍ਹਾ ਜਿਹਾ, ਛੋਟੀ ਜਿਹੀ। ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ, ਨਾਲੇ ਦੱਸ ਦਿੰਦੇ ਹਾਂ ਵੀ ਬੱਚੇ ਵਾਪਸ ਚਲੇ ਗਏ ਆ ਦਿੱਲੀ। ਗਰਵਿਨ ਇੱਥੇ ਪੜ੍ਹਦਾ ਪੁੜ੍ਹਦਾ ਘੱਟ ਹੀ ਸੀਗਾ। ਪ੍ਰੀਤੀ ਕਹਿੰਦੀ, ਮੰਮਾ ਕਹਿੰਦੀ ਹੁਣ ਜ਼ਿਆਦਾ ਦਿਨ ਨਹੀਂ ਰਹਿਣਾ ਹੈਗਾ, ਕਿਉਂਕਿ ਉੱਥੇ ਜਾ ਕੇ ਫਿਰ ਮੈਨੂੰ ਕਹਿੰਦੀ ਸਾਰੇ ਸਟੱਡੀ ਕਰਵਾਉਣੀ ਆ, ਫਿਰ ਜਾਂਦੇ ਸਾਰੇ ਗਰਵਿਨ ਦੇ ਪੇਪਰ ਹੈਗੇ ਆ ਜਦੋਂ ਸਕੂਲ ਖੁੱਲ੍ਹਣੇ ਆ, ਮਤਲਬ ਫਸਟ ਡੇ ਹੀ ਉਹਦਾ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ ਹੋਵੋਗੇ। ਤੇ ਮੈਂ ਨਾ ਕਈ ਦਿਨਾਂ ਤੋਂ ਕੋਈ ਵਲੌਗ ਨਹੀਂ ਸੀ ਬਣਾ ਰਹੀ ਹੈਗੀ, ਕਿਉਂਕਿ ਕਾਫੀ ਬਿਜ਼ੀ ਟਾਈਮ ਜਿਹਾ ਚੱਲ ਰਿਹਾ ਹੈ ਤੇ ਕੁਛ ਮੂਡ ਜਿਹਾ ਵੀ ਬਹੁਤ ਆਫ ਚੱਲ ਰਿਹਾ ਹੈ। ਡਾਕਟਰ ਸਾਹਿਬ ਦੇ ਤਾਇਆ ਜੀ ਦਾ ਬੇਟਾ ਤੇ ਉਹਨਾਂ ਦੀ ਵਾਈਫ ਪਿੰਡੋਂ ਆਏ ਹੋਏ ਹੈ, ਤੇ ਕਿਉਂਕਿ ਉਹ ਜਿਹੜਾ ਡਾਕਟਰ ਸਾਹਿਬ ਦੇ ਤਾਇਆ ਜੀ ਦਾ ਬੇਟਾ ਹੈ ਨਾ, ਕਾਫੀ ਬਿਮਾਰ ਚੱਲ ਰਹੇ ਨੇ ਤੇ ਉਹਨਾਂ ਦੀ ਸਿਹਤ ਵੀ ਠੀਕ ਨਹੀਂ ਹੈਗੀ, ਤੇ ਉਹਨਾਂ ਦਾ ਟਰੀਟਮੈਂਟ ਵੀ ਚੱਲ ਰਿਹਾ ਹੈ ਪੀ ਜੀ ਆਈ ਚੰਡੀਗੜ੍ਹ ਤੋਂ, ਹਾਲੇ ਹੁਣੇ ਸਟਾਰਟ ਹੋਇਆ ਹੈ ਤੇ ਕਾਫੀ ਸੀਰੀਅਸ ਥੋੜ੍ਹੇ ਜਿਹੇ ਹੈਗੇ ਆ। ਚਲੋ ਪਰਮਾਤਮਾ ਜਲਦੀ ਠੀਕ ਕਰੇ, ਤੰਦਰੁਸਤ ਕਰੇ ਉਹਨਾਂ ਨੂੰ, ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ। ਬਾਕੀ ਜੋ ਦੁੱਖ ਸੁੱਖ ਹੈਗੇ ਆ ਕਰਮਾਂ 'ਚ ਲਿਖੇ ਹੋਏ, ਉਹ ਤਾਂ ਆਪਾਂ ਨੇ ਹਰ ਹਾਲ ਵਿੱਚ ਭੋਗਣੇ ਹੀ ਹੁੰਦੇ ਨੇ, ਭੁਗਤਣੇ ਹੀ ਹੁੰਦੇ ਆ। ਫਿਰ ਵੀ ਚਲੋ ਆਪਾਂ ਤਾਂ ਇਹੀ ਅਰਦਾਸ ਕਰਾਂਗੇ ਕਿ ਜਲਦੀ ਠੀਕ ਹੋ ਜਾਣ।
ਇਹ ਪੀ ਜੀ ਆਈ ਜਾਣ ਨੂੰ ਤਿਆਰ ਹੋ ਰਹੇ ਨੇ। ਅੱਜ ਫੇਰ ਇਹਨਾਂ ਦੇ ਟੈਸਟ ਵਗੈਰਾ ਹੋਣੇ ਆ।
ਇਧਰੋਂ ਠੀਕ ਆਉਣਾ ਇਹ ਪਟਕਾ ਬੰਨ੍ਹਦੇ ਤੇਰੇ।
ਵੀਰਾ ਵਿਚਾਰਾ ਲੱਗ ਵੀ ਗਿਆ ਲਾਈਨ ਚ ਆ ਕੇ ਦੇਖੋ। ਕਹਿੰਦਾ ਤੁਹਾਡੇ ਵਾਲੀ ਲਾਈਨ ਤਾਂ ਬਹੁਤ ਲੰਬੀ ਆ, ਕਹਿੰਦੇ ਹੁਣ ਤੁਸੀਂ ਆ ਨਿਕਲੋ ਇੱਥੋਂ ਛੇਤੀ ਛੇਤੀ।
ਹੈ ਵੀ ਤੇ ਆਈ ਤੇ ਇਹ ਪੱਗ ਨਾਲ ਵੀ ਵਧੀਆ ਬੰਨਤਾ ਤੇ ਵਜਨ ਥੋੜ੍ਹਾ ਘੱਟ ਗਿਆ ਹਨਾ।
ਕਹਿੰਦਾ ਮੈਂ ਤਾਂ ਆਹੀ ਪੱਗ।
ਚਲੋ ਚਲੀ ਛੱਡ ਰੱਖੋ ਆਓ।
ਚਲੋ ਓਕੇ ਜੀ, ਮੈਂ ਸੋਚਿਆ ਚਲੋ ਮੈਂ ਦੱਸ ਦੇਵਾਂ ਸਾਰਿਆਂ ਨੂੰ ਕਿ ਮੈਂ ਨਾ ਵੀਡੀਓ ਵਗੈਰਾ ਬਹੁਤ ਹੁਣ ਕਿਉਂ ਘੱਟ ਪਾ ਰਹੀ ਹਾਂ। ਇਸੇ ਕਰਕੇ ਬਸ ਮੈਂ ਵਲੌਗ ਨਹੀਂ ਬਣਾ ਰਹੀ ਸੀਗੀ, ਮਨ ਨਹੀਂ ਸੀ ਕਰਦਾ ਸੀਗਾ, ਅਤੇ ਚਲੋ ਮੈਂ ਤੁਹਾਨੂੰ ਦੱਸ ਦੇਵਾਂ। ਜਲਦੀ ਠੀਕ ਹੋ ਜਾਣਾ, ਫਿਰ ਆਪਾਂ ਜਲਦੀ ਹੋਰ ਵਧੀਆ ਵਧੀਆ ਵਲੌਗ ਪਾਵਾਂਗੇ ਅਤੇ ਤੁਹਾਨੂੰ ਉਹਨਾਂ ਦੇ ਤੰਦਰੁਸਤ ਹੋਣ ਤੋਂ ਬਾਅਦ ਉਹਨਾਂ ਦੀ ਵੀਡੀਓ ਵੀ ਬਣਾ ਕੇ ਪਾਵਾਂਗੇ ਫਿਰ। ਚਲੋ ਓਕੇ ਜੀ, ਮਿਲਦੇ ਹਾਂ ਜੀ ਫਿਰ ਆਪਾਂ ਨੈਕਸਟ ਵੀਡੀਓ ਵਿੱਚ ਜਲਦੀ ਹੀ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।